ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਪੰਜਾਬੀ ਲੋਕ ਗਾਇਕ ਤੇ ਮੰਚ ਸੰਚਾਲਕ ਕੁਲਵੰਤ ਉੱਪਲੀ ਸੰਗਰੂਰ। ਪ੍ਰਸਿੱਧ ਗੀਤਕਾਰ ਸੱਤਾ ਬਸੀ ਵਾਲਾ ਔਰ ਕੁਝ ਜ਼ਿੰਦਗੀ 'ਚ ਕੰਮ ਆਉਣ ਵਾਲੀਆਂ ਲਾਜ਼ਮੀ ਗੱਲਾਂ ਦੀ ਗੱਲ ਕਰਨ ਜਾ ਰਿਹਾ। ਕੀ ਲਿਖ ਰਿਹਾ, ਜਰਾ ਗੌਰ ਫਰਮਾਇਓ, ਧਿਆਨ ਦਿਓ। ਮਰਦਾਂ ਦੇ ਮੂੰਹ ਤੇ ਮੁੱਛ ਤੇ ਔਰਤ ਦੇ ਸਿਰ ਤੇ ਗੁੱਤ, ਇਹ ਸਾਡੇ ਹਿੰਦੁਸਤਾਨ ਦੀ ਪਹਿਚਾਣ ਹੈ। ਗੁਰਦੁਆਰੇ ਵਿੱਚ ਚਾਹ ਪੀਣ ਲਈ ਬਾਟਾ, ਵਿਆਹੇ ਜੋੜੇ ਲਈ ਸਾਲ ਬਾਅਦ ਕਾਕਾ, ਪਰਮਾਤਮਾ ਸਭ ਨੂੰ ਦੇਵੇ। ਕੁੜੀਆਂ ਨੂੰ ਗਿੱਧੇ ਵਿੱਚ ਗੇੜਾ ਤੇ ਮੁੰਡੇ ਨੂੰ 25ਵੇਂ ਸਾਲ ਤੱਕ ਸਿਹਰਾ ਸਜਾ ਲੈਣਾ ਚਾਹੀਦਾ। ਜੇ ਨਾ ਸਜਾਵੇ ਤੇ 25 ਤੋਂ 30, 35 ਸਾਲ ਦਾ ਹੋ ਜੇ ਤੇ ਫੇਰ ਬੰਦਾ ਇੰਟਰਨੈਸ਼ਨਲ ਛੜਿਆਂ 'ਚ ਸ਼ਾਮਲ ਹੋ ਜਾਂਦਾ ਹੈ। ਮੁੰਡੇ ਨੂੰ ਤਕੜੇ ਹੋਣ ਲਈ ਮੱਝ ਤੇ ਕੁੜੀ ਨੂੰ ਚੁੱਲ੍ਹੇ ਚੌਂਕੇ ਦਾ ਚੱਜ। ਖਾਨਦਾਨ ਘਰਾਣੇ ਘਰ ਦੀ ਧੀ ਭੈਣ ਆ ਜਿਹੜੀ, ਉਹਦੀ ਪਹਿਚਾਣ ਆ ਜਿਹੜੀ ਆਖਰਕਾਰ ਚੁੱਲ੍ਹੇ ਚੌਂਕੇ ਤੋਂ ਮੰਨੀ ਗਈ ਹੈ। ਬਿਜਲੀ ਦੇ ਖੰਭੇ ਤੇ ਤਾਰ, ਘਰ 'ਚ ਸੋਹਣੀ ਤੇ ਸੁਚੱਜੀ ਨਾਰ, ਸੋਹਣੀ ਵੀ ਹੋਵੇ ਤੇ ਅਕਲਮੰਦ ਵੀ ਹੋਵੇ। ਸੋਭਦਾ ਕਮਾਨ 'ਚ ਤਿੱਖਾ ਤੀਰ, ਹਰ ਭੈਣ ਲਈ ਪਿਆਰਾ ਜਿਹਾ ਵੀਰ, ਪਰਮਾਤਮਾ ਸਭ ਨੂੰ ਦੇਵੇ ਇੱਕ ਇੱਕ ਵੀਰ ਤਾਂ। ਜੋ ਕਰੇ ਇਨਸਾਨੀਅਤ ਨਾਲ ਪਿਆਰ, ਉਹ ਬਣੇ ਸੱਤੇ ਬਸੀ ਤੇ ਉੱਪਲੀ ਦਾ ਯਾਰ। Thank you.